ਮਾਂ ਦੀ ਮੌਤ ਦੀ ਖ਼ਬਰ ਸੁਣ ਕੇ ਉਹ ਰੋਂਦੀ ਕੁਰਲਾਉਂਦੀ ਪੇਕੇ ਪਹੁੰਚੀ। ਸ਼ਾਮ ਦੇ ਤਕਰੀਬਨ ਸਾਢੇ ਕੁ ਚਾਰ ਵਜੇ ਮਾਂ ਦਾ ਸਸਕਾਰ ਕਰਨ ਤੋਂ ਬਾਅਦ ਗੁਰਦੁਆਰੇ ਮੱਥਾ ਟੇਕ ਕੇ ਜਦੋਂ ਸਾਰੇ ਘਰ ਪਹੁੰਚੇ ਤਾਂ ਕੁਝ ਸਿਆਣੀਆਂ ਬੁੜ੍ਹੀਆਂ ਕਹਿਣ ਲੱਗੀਆਂ, "ਵਿਆਹੀਆਂ ਕੁੜੀਆਂ ਭਾਈ ਆਪਣੇ ਘਰ ਜਾਓ। ਸੰਸਕਾਰ ਤੋਂ ਬਾਅਦ ਵਾਲੀ ਰਾਤ ਕੁੜੀਆਂ ਪੇਕੇ ਨਹੀਂ ਰਹਿੰਦੀਆਂ, ਚੰਗਾ ਨਹੀਂ ਹੁੰਦਾ।" ਉਹ ਉਵੇਂ ਹੀ ਉੱਠ ਕੇ ਆਪਣੇ ਪਤੀ ਨਾਲ ਤੁਰ ਪਈ। ਮਨ ਤਾਂ ਭਰਿਆ ਹੀ ਹੋਇਆ ਸੀ, ਆਖ਼ਿਰ ਜਾਣ ਵਾਲੀ ਮਾਂ ਸੀ ਉਹਦੀ। ਘਰ ਆ ਕੇ ਵੀ ਕਿਹੜਾ ਮਨ ਟਿਕਣਾ ਸੀ। ਜਿਵੇਂ-ਕਿਵੇਂ ਬੱਚਿਆਂ ਨੂੰ ਰੋਟੀ ਬਣਾ ਕੇ ਦਿੱਤੀ, ਪਤੀ ਨੂੰ ਦਿੱਤੀ, ਆਪਣੇ ਕਿੱਥੇ ਲੰਘਣੀ ਸੀ ਉਹਦੇ ਬੁਰਕੀ ਅੰਦਰ। ਉਵੇਂ ਹੀ ਭੁੱਖਣ-ਭਾਣੀ ਮੰਜੇ 'ਤੇ ਪੈ ਗਈ। ਮਾਂ ਬਾਰੇ ਸੋਚਦੀ ਦੀਆਂ ਭੁੱਬਾਂ ਨਿਕਲ ਗਈਆਂ। ਅਚਾਨਕ ਪਤੀ ਦੀ ਗੱਲ ਨੇ ਸੁੰਨ ਕਰ ਤਾ। ਅਖੇ ਹੁਣ ਮੇਰੇ ਘਰ ਨਾ ਵਾਧੂ ਦਾ ਮਾਤਮ ਪਾ, ਇਹ ਰੋਣਾ-ਧੋਣਾ ਆਪਣੇ ਘਰ ਹੀ ਕਰ ਲੈਂਦੀ ਜਿਹੜਾ ਕਰਨਾ ਸੀ। ਹੁਣ ਕਦੇ ਉਹਦੇ ਕੰਨਾਂ 'ਚ ਪੇਕੇ ਘਰ ਵਾਲੀਆਂ ਬੁੜ੍ਹੀਆਂ ਦੇ ਬੋਲ ਗੂੰਜਦੇ ਕਿ ਵਿਆਹੀਆਂ ਕੁੜੀਆਂ ਆਪਣੇ ਘਰ ਜਾਓ ਤੇ ਕਦੇ ਪਤੀ ਦੇ ਬੋਲ ਕਿ ਆਪਣੇ ਹੀ ਘਰ ਕਰ ਲੈਂਦੀ ਜਿਹੜਾ ਰੋਣਾ-ਧੋਣਾ ਕਰਨਾ ਸੀ। ਉਹ ਸੋਚੀ ਗਈ ਕਿ ਅੱਧੀ ਉਮਰ ਤਾਂ ਉਹਦੀ ਬਾਪ ਦਾ ਘਰ ਜੋੜਦੀ ਦੀ ਲੰਘ ਗਈ ਤੇ ਬਾਕੀ ਪਤੀ ਦਾ, ਜਿਹਨੂੰ ਹੁਣ ਤੱਕ ਉਹ ਆਪਣਾ ਹੀ ਸਮਝਦੀ ਰਹੀ ਸੀ। ਪਰ ਉਹਦਾ ਆਪਣਾ ਘਰ ਕਿਹੜਾ, ਜਿੱਥੇ ਹੋਰ ਕੁੱਝ ਨਹੀਂ ਸੀ ਕਮ ਸੇ ਕਮ ਉਹ ਆਪਣੀ ਮਰੀ ਹੋਈ ਮਾਂ ਨੂੰ ਤਾਂ ਦੋ ਘੜੀਆਂ ਰੋ ਸਕੇ।